ਲਓ ਵੀ ਦੋਸਤੋ, ਅੱਜ ਤੁਹਾਨੂੰ ਤੁਹਾਡੇ ਮਗਰ ਮਗਰ ਫਿਰਨ ਵਾਲੀ ਵਛੇਰੀ ਲਿਆਤੀ। ਮਤਲਬ ਛੋਟੀ ਵਛੇਰੀ ਹੈ, 4.5 5 ਮਹੀਨੇ ਉਮਰ ਆ, ਜਿਵੇਂ ਲਾ ਲਓਗੇ ਉਦਾਂ ਹੀ ਫਿਰਦੀ ਰਹੂ ਮਗਰ ਮਗਰ। ਦੁੱਧੋਂ ਟੁੱਟੀ ਆ, ਚੰਗੇ ਖਾਨਦਾਨ ਦੀ ਆ, ਪਿਓ ਦਾ 67 ਇੰਚ ਕੱਦ ਆ। ਸਾਰੀ ਡਿਟੇਲ ਦਵਾਂ ਕਿਹੜੇ ਘੋੜੇ ਦੀ ਆ, ਕੀ ਨਸਲ ਆ, ਕੀ ਇਹਦੇ ਬਾਰੇ ਡਿਟੇਲ ਆ, ਹਨਾ। ਬਸ ਤੁਸੀਂ ਵੀਡੀਓ ਪੂਰੀ ਦੇਖ ਲਓ, ਲੰਬੀ ਵੀਡੀਓ ਨਹੀਂ ਬਣਾਈ, ਮਸਾਂ 2.5 ਕੁ ਮਿੰਟਾਂ ਦੀ ਵੀਡੀਓ, ਮੋਟੀ ਮੋਟੀ ਡਿਟੇਲ ਸਾਰੀ ਦੇ ਦੇਣੀ ਆ। ਜੇ ਬੱਚੀ ਪਸੰਦ ਆਈ, ਫਾਰਮ ਤੇ ਆ ਕੇ ਦੇਖ ਕੇ ਪੈਸੇ ਦੇ ਕੇ ਲੈ ਜਿਓ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਅੱਜ 2 ਮਈ 2025 ਨੂੰ ਵੀਡੀਓ ਅਪਲੋਡ ਹੋਣ ਜਾ ਰਹੀ ਹੈ ਜੀ। ਤੇ ਤਰੀਕ ਦੋਸਤੋ ਆਪਾਂ ਤਾਂ ਬੋਲਦੇ ਹੁੰਦੇ ਤੁਹਾਨੂੰ ਪਤਾ ਚੱਲ ਜੇ ਕਿਹੜੇ ਦਿਨ ਦੀ ਵੀਡੀਓ ਆ, ਤੁਹਾਨੂੰ ਵੀ ਦੱਸਣਾ ਸੌਖਾ ਹੋ ਜਾਂਦਾ। ਕਈ ਵਾਰ ਵੀਡੀਓ ਸਾਲ ਸਾਲ ਪੁਰਾਣੀ ਵੀ ਚੱਲ ਪੈਂਦੀ ਤਾਂ ਬੰਦੇ ਨੂੰ ਭੁਲੇਖਾ ਪੈ ਜਾਂਦਾ ਵੀ ਨਵੀਂ ਵੀਡੀਓ ਆ। ਤਾਂ ਮਿੱਤਰੋ, ਜ਼ਿਆਦਾ ਲੰਮੀ ਨਾ ਵੀਡੀਓ ਕਰੀਏ, ਸਾਰੀ ਡਿਟੇਲ ਤੁਹਾਨੂੰ ਦੇ ਦਈਏ। ਜੇ ਤੁਹਾਡੇ ਪਸੰਦ ਹੋਈ ਤਾਂ ਫੋਨ ਲਾ ਲਿਓ, ਨੰਬਰ ਥੱਲੇ ਚੱਲੀ ਜਾਂਦੇ ਆ। ਤੇ ਪਹਿਲਾਂ ਤਾਂ ਦੋਸਤੋ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਬਹੁਤ ਮਿਹਨਤ ਲੱਗੀ ਤੁਹਾਡੇ ਲਈ ਵੀਡੀਓ ਬਣਾਉਣਾ, ਚੰਗੇ ਮਾਰਕੀਟ ਨਾਲੋਂ ਸਸਤਾ ਜਾਨਵਰ ਲੱਭ ਕੇ ਲਿਆਉਣਾ, ਹਨਾ। ਤੇ ਫਿਰ ਬਾਕੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਆਪਾਂ ਬਾਹਲੀ ਲੰਬੀ ਨਾ ਕਰੀਏ ਵੀਡੀਓ ਦਾ, ਸਾਰੀ ਡਿਟੇਲ ਦੇ ਦਈਏ। ਅਵਲਖ ਸੰਜਾਖ ਬੱਚੀ ਹੈ ਦੋਸਤੋ। ਇਹਦੀ ਮਾਂ ਜਿਹੜੀ ਉਦੈਪੁਰ ਪੈਲਸ ਲਾਈਨ ਚੋਂ ਕਾਲੀ ਅਵਲਖ ਆ ਤੇ ਪਿਓ ਇਹਦਾ ਨੁਕਰਾ ਜੀ। ਚੱਕ ਰੋਹੀਆਂ ਵਾਲਾ ਸੁਲਤਾਨ ਘੋੜਾ, 67 ਇੰਚ ਉਹਦੀ ਹਾਈਟ ਆ, ਉਹਦੀ ਬੱਚੀ ਆ। ਚੌਕੜੀ ਬੱਚੀ, ਆ ਕੇ ਦੰਦ ਪੱਟ ਲਿਓ, ਕੋਈ ਸਿਗੜੀ ਦੰਦੀ ਹਜੇ ਬਾਈ ਢਾਈ ਵੀ ਨਹੀਂ ਵਿੱਚ ਬੰਦਾ ਕਹਿ ਦਿੰਦਾ ਜਾਂ ਮਾਸ ਸਾਈਡ ਤੇ ਕਰਨ ਲੱਗ ਗਈਆਂ, ਥੋੜੀ ਥੋੜੀ ਕੱਢੇ। ਪੂਰੀ ਚੌਕੜੀ ਬੱਚੀ ਆ, ਹੱਦ 5 ਮਹੀਨੇ ਉਮਰ ਹੈ ਇਹਦੀ। ਬਾਲ ਭੌਰੀਆਂ ਵੱਲੋਂ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼। ਆ ਕੇ ਨਲੀ ਚੈੱਕ ਕਰੋ, ਨਲੀ ਦਾ ਸਾਈਜ਼ ਕਿੱਡਾ, ਤੁਸੀਂ ਆਪ ਅੰਦਾਜ਼ਾ ਲਾ ਲਓਗੇ ਹਾਂ ਵੀ ਬੱਚੀ ਕੱਦ ਵਾਲੀ ਹੈ। ਨਲੀ ਦੇ ਨਾਲ ਨਾਲ ਕੰਨ ਦੀ ਕੰਡੀਸ਼ਨ, ਗਰਦਨ ਦੀਆਂ ਬਣਤਰਾਂ, ਪੁੱਠਾ ਪਾਠਾ ਐਨ ਪੂਰਾ ਪਰਫੈਕਟ ਆ। ਆਪਾਂ ਕਹਿ ਸਕਦੇ ਹਾਂ ਕੰਨਾਂ ਤੋਂ ਲੈ ਕੇ ਪੈਰਾਂ ਤਾਈਂ ਬੱਚੀ ਇੱਕ ਨੰਬਰ ਦੀ ਆ। ਰੇਟ ਵੀ ਜਾਇਜ਼ ਆ। ਜਿਹੜੇ ਭਰਾ ਕੋਈ ਚੰਗੀ ਬੱਚੀ ਸੋਹਣੀ ਘਰੇ ਰੱਖਣ ਨੂੰ ਬੱਚੀ ਭਾਲਦੇ ਸੀ, ਤਾਂ ਉਹ ਵੀਰ ਇੱਕ ਵਾਰ ਆਹ ਬੱਚੀ ਜ਼ਰੂਰ ਦੇਖਣ। ਅਵਲਖ ਬੱਚੀ ਹੈ ਜੀ, ਜਾਇਜ਼ ਮੁੱਲ ਦੀ ਆ। ਜੇ ਤੁਹਾਡੇ ਪਸੰਦ ਆਈ ਤਾਂ ਸੰਪਰਕ ਕਰ ਹੀ ਲੈਣਾ ਤੁਸੀਂ। ਨੰਬਰ ਉੱਪਰ ਦੇ ਤੇ ਮੈਂ 62391 54544, 98555 99017। ਤੇ ਸੋਹਣੀ ਆ ਬੱਚੀ, ਆ ਕੇ ਜ਼ਰੂਰ ਇੱਕ ਵਾਰ ਚੈੱਕ ਕਰਿਓ, ਉਮੀਦ ਆ ਤੁਸੀਂ ਖਾਲੀ ਨਹੀਂ ਮੁੜਦੇ। ਬਾਕੀ ਬਣਤਰਾਂ ਬੁੰਤਰਾਂ ਬਹੁਤ ਸੋਹਣੀਆਂ, ਚਾਰੇ ਪਾਸਿਓਂ ਗੋਲ ਪਈ ਆ ਬੱਚੀ। ਸੋ।